ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਸਾਡੇ ਬਹੁਤ ਹੀ ਸਨਮਾਨਯੋਗ ਜਗਦੀਪ ਸਿੰਘ ਥਲੀ ਜੀ ਸਾਨੂੰ ਖਾਸ ਤੌਰ ਤੇ ਗੁਰਦੁਆਰਾ ਭੱਠਾ ਸਾਹਿਬ ਦੇ ਸਾਹਮਣੇ ਮਿਲੇ ਤੇ ਸਾਡੇ ਖਾਲਸਾ ਜੀ। ਸੋ ਇਹਨਾਂ ਦੀਆਂ ਵੀ ਅਸੀਂ ਦਲੇਰੀ ਨਾਲ ਗੱਲਾਂ ਸੁਣੀਆਂ ਬਹੁਤ। ਸੋ ਜਰਨਲਿਜ਼ਮ ਦਾ ਜੋ ਅਸਲੀ ਮਤਲਬ ਹੈ, ਉਹ ਸਾਨੂੰ ਕਿਤੇ ਨਾ ਕਿਤੇ ਇਹਨਾਂ ਤੋਂ ਸਿੱਖਣ ਨੂੰ ਮਿਲਦਾ। ਸੋ ਆਪਾਂ ਵੀ ਕੋਸ਼ਿਸ਼ ਕਰੀਦੀ ਆ at some extent, but not at large extent. But ਥਲੀ ਸਾਹਿਬ, ਕਿੱਦਾਂ ਲੱਗਿਆ ਖਾਲਸਾ ਜੀ ਨੂੰ ਮਿਲ ਕੇ?
ਬਿਲਕੁਲ, ਦੇਖੋ ਜੀ, ਮੈਂ ਇਹਨਾਂ ਦੀ ਵੀਡੀਓ ਦੇਖਦਾ ਰਹਿੰਦਾ, ਪਰ ਮੈਨੂੰ ਇੱਕ ਅਫਸੋਸ ਵੀ ਬਹੁਤ ਹੁੰਦਾ ਵੀ ਯਾਰ, ਮਜ਼ਾਕ ਦੇ ਪਾਤਰ ਅਸੀਂ ਹਰੇਕ ਨੂੰ ਬਣਾ ਲੈਂਦੇ।
ਸਹੀ ਗੱਲ ਹੈ ਜੀ।
ਇੱਕ ਤਰੀਕਾ, ਇੱਕ ਲਹਿਜ਼ਾ ਬੰਦੇ ਦਾ ਵੱਖਰਾ ਹੋ ਸਕਦਾ, ਅੰਦਾਜ਼ ਵੱਖਰਾ ਹੋ ਸਕਦਾ, ਪਰ ਉਸ ਜਿਹੜੀ ਗੱਲ ਹੈ, ਅਸੀਂ ਉਹਦੀ ਭਾਵਨਾ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਬਾਈ ਜੀ। ਠੀਕ ਹੈ ਜੀ, ਅਸੀਂ ਗੱਲ ਇਹੀ ਆ, ਗੁਰੂ ਸਾਹਿਬ ਤੁਹਾਡੇ ਅੰਦਾਜ਼ ਨੂੰ ਨਹੀਂ ਦੇਖਦਾ, ਪਰਮਾਤਮਾ ਨੇ ਤੁਹਾਡੇ ਅੰਦਰ ਦੇ ਭੋਲੇਪਣ ਨੂੰ ਦੇਖਣਾ।
ਭਾਵਨਾ ਹੋਊਗੀ ਤੁਹਾਡੀ।
ਹਾਂਜੀ, ਤੁਹਾਡੀ ਭਾਵਨਾ ਕੀ ਹੈ ਤੁਹਾਡੇ, ਕਿਉਂਕਿ ਗੁਰੂ ਸਾਹਿਬ ਨੇ ਇਹ ਗੱਲ ਕੀਤੀ ਹੈ, ਭੋਲੇ ਭਾਏ ਮਿਲੇ ਰਘੁਰਾਇਆ। ਉਹ ਭੋਲੇਪਣ ਦੇ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਤੇ ਉਹ ਭੋਲਾਪਣ ਅਸੀਂ ਇਹ ਵੀਰ ਦੇ ਵਿੱਚ ਦੇਖਿਆ ਏ। ਕਦੇ ਕੋਈ ਕਿਸੇ ਦੀ ਯਾਰ, ਕਿਸੇ ਧੀ ਭੈਣ ਨੂੰ ਕੋਈ ਗਲਤ ਨਹੀਂ, ਕੋਈ ਕਿਸੇ ਤਰ੍ਹਾਂ ਦਾ ਹੋਰ ਚੀਜ਼ ਨਹੀਂ। ਆਪਾਂ ਫੇਰ ਵੀ ਇਹ ਲੋਕ ਉਹ ਨੇ ਬਾਈ ਜੀ ਜਿਹੜੇ ਅੱਜ ਗੁਰੂ ਦੇ ਹੋਣ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਚਲੋ, ਇਹ ਇੱਕ ਮੈਂ ਕਹਿੰਦਾ ਵੀ ਇਹ ਰੀਤ ਚੱਲਦੀ ਆਈ ਹੈ, ਠੀਕ ਹੈ ਜੀ, ਪਰ ਮੈਂ ਇਸ ਵੀਰ ਤੋਂ ਜ਼ਰੂਰ ਮੈਂ ਕਹਾਂਗਾ ਆਪਣੇ ਵੀਰਾਂ ਨੂੰ ਜਿਹੜੇ ਦੇ ਵੀ ਘੱਟੋ ਘੱਟ ਯਾਰ, ਜੇ ਕੋਈ ਅੱਜ ਗੁਰੂ ਦੀ ਗੱਲ ਤੁਹਾਨੂੰ, ਅੱਜ ਜੇ ਨਸ਼ਿਆਂ ਦੀ ਜਿਹੜੇ ਗੱਲ ਕਰਦੇ ਆ, ਉਹਨਾਂ ਦੇ ਤੁਸੀਂ ਪਿੱਛੇ ਜਾ ਕੇ ਚਮਚਾਗਿਰੀਆਂ ਕਰਕੇ ਜੈਕਾਰੇ ਛੱਡਦੇ ਫਿਰਦੇ ਹੋ ਯਾਰ। ਜਿਹੜੇ ਲੀਡਰਾਂ ਨੂੰ ਅੱਜ ਕਹਿੰਦੇ ਵੀ ਇਹ ਨਸ਼ੇ ਲੀਡਰ ਵਿਕਾਉਂਦੇ ਆ, ਤੇ ਉਹਨਾਂ ਦੇ ਪਿੱਛੇ ਅਸੀਂ ਬੋਲੇ ਸੋ ਨਿਹਾਲ, ਤੇ ਜਿਹੜਾ ਬੰਦਾ ਅੱਜ ਗੁਰੂ ਦੀ ਗੱਲ ਕਰਦਾ, ਉਹਦੀਆਂ ਅਸੀਂ ਵੀਡੀਓ ਯਾਰ ਇਸ ਤਰ੍ਹਾਂ ਕਰਕੇ ਮੈਨੂੰ ਮਜ਼ਾਕ ਦਾ ਪਾਤਰ ਬਣਾਉਂਦੇ ਆ। ਜਿਹੜੇ ਮਜ਼ਾਕ ਦਾ ਪਾਤਰ ਬਣਨੇ ਚਾਹੀਦੇ ਸੀਗੇ, ਉਹਨਾਂ ਦੇ ਪਿੱਛੇ ਜੈਕਾਰੇ, ਜਿਹਦੇ ਪਿੱਛੇ ਜੈਕਾਰੇ ਲੱਗਣੇ ਚਾਹੀਦੇ ਵੀਰੇ, ਉਹਦੇ ਪਿੱਛੇ ਉਹਨੂੰ ਮਜ਼ਾਕ ਦਾ ਪਾਤਰ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤਾਂ ਸੁਰੇਸ਼ ਸਿੰਘ ਜੀ ਮਿਲੇ ਆ, ਬਹੁਤ ਸਤਿਕਾਰ ਬਾਈ ਜੀ ਤੁਹਾਡਾ।
ਥਲੀ ਸਾਹਿਬ, ਲੁਕਿੰਗ ਫਾਰਵਰਡ ਕਿ ਤੁਹਾਡੇ ਨਾਲ ਇੱਕ ਆਪਾਂ ਇਹਨਾਂ ਦੀ ਇੰਟਰਵਿਊ ਰੱਖੀਏ।
ਹਾਂਜੀ, ਹਾਂ, ਬਿਲਕੁਲ ਜੀ।
ਸੋ ਕਿਉਂਕਿ ਮੈਨੂੰ ਵੀ ਵਧੀਆ ਪੱਤਰਕਾਰ ਚਾਹੀਦੇ ਆ, ਨਾ ਕਿ ਵਾਇਰਲ ਕੰਟੈਂਟ ਵਾਲੇ।
ਹਾਂਜੀ, ਹਾਂਜੀ। ਤੁਹਾਡੇ ਕੋਲੇ ਕਰਦੇ ਜੀ ਕੰਮ?
ਹਾਂ, ਇਨਫੋਰਮੇਟਿਵ ਨਹੀਂ, ਆਪਣੇ ਤਾਂ ਭਰਾਵਾਂ ਵਾਂਗਣਾ ਹੀ ਆ।
ਠੀਕ ਹੈ ਜੀ।
ਸ਼ੁਰੂ ਤੋਂ ਇੱਥੇ ਰਹੇ ਆ, ਕੰਮ ਕਰਿਆ। ਸੋ ਇੱਕ ਇਨਫੋਰਮੇਟਿਵ ਕੰਟੈਂਟ ਦੇ ਤੌਰ ਤੇ ਆਪਾਂ ਗੱਲ ਕਰਾਂਗੇ।
ਜੀ, ਜੀ, ਜੀ।
ਉਹ ਤੁਸੀਂ ਸਮਾਂ ਬੰਨ੍ਹ ਲਿਓ ਜੀ।
ਹਾਂਜੀ, ਜ਼ਰੂਰ, ਜ਼ਰੂਰ।